ਕਈਆਂ ਨੇ ਹੋਰਾਂ ਨੇ ਵੀ ਬਹੁਤ ਸੋਹਣੇ ਕੰਮ ਕੀਤੇ, ਪਰ ਕੁਝ ਲੋਕਾਂ ਨੇ ਇਹ ਜਾਣ ਕੇ ਪੰਜਾਬ ਦੇ ਖਿਲਾਫ ਇੱਕ ਬਿਰਤਾਂਤ ਘੜਨ ਦੀ ਕੋਸ਼ਿਸ਼ ਕੀਤੀ, ਭਈ ਫਲਾਣੇ ਨੂੰ ਜੀ ਇਹ ਜਾਣ ਕੇ ਮਦਦ ਨਹੀਂ ਦਿੰਦੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਬੈਠਾ ਔਰ ਗੁਰੂ ਤੋਂ ਡਰ ਕੇ ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ, ਜਿਹੜੇ ਸਾਡੇ ਨੌਜਵਾਨ ਰਾਸ਼ਨ ਵੰਡ ਰਹੇ ਹੁੰਦੇ ਸੀ, ਉਹ ਜਿਹੜੀ ਵੀ ਲਾਈਨ ਲੱਗੀ ਹੁੰਦੀ, ਜਿਹੜਾ ਵੀ ਆਉਂਦਾ ਸੀ ਉਹਨੂੰ ਦਿੰਦੇ ਸੀ। ਕੋਈ ਕਿਸੇ ਨੂੰ ਇਹ ਥੋੜ੍ਹਾ ਪੁੱਛਦਾ ਵਾ ਵੀ ਤੇਰਾ ਘਰ ਕਿੱਥੇ ਆ, ਤੇਰੀ ਜਾਤ ਕਿਹੜੀ ਆ। ਇਹ ਪੰਜਾਬ ਵਿੱਚ ਤੇ ਹੈ ਹੀ ਨਹੀਂ, ਕਿਉਂਕਿ ਗੁਰੂਆਂ ਦਾ ਪੰਜਾਬ ਆ, ਇੱਥੇ ਵਿਤਕਰੇ ਨਹੀਂ ਹੈਗੇ। ਵਿਤਕਰੇ ਕਿਸੇ ਨੇ ਵੇਖਣੇ ਤੇ ਮੈਂ ਹੁਣ ਕੱਲ੍ਹ ਪਰਸੋਂ ਅਦਰ ਸਟੇਟ ਜਾ ਕੇ ਆਇਆ, ਵੇਖੋ ਉੱਥੇ ਕੀ ਹੁੰਦੇ ਆ। ਬਿਲਕੁਲ ਨਿਰਪੱਖ ਤੌਰ ਤੇ ਸਾਡੇ ਨੌਜਵਾਨ ਜਾਂ ਸੰਸਥਾਵਾਂ ਨੇ ਸੇਵਾ ਕੀਤੀ, ਪਰ ਕੁਛ ਇੱਕ ਬੰਦਿਆਂ ਨੇ ਐਵੇਂ ਬਾਹਰੋਂ ਸਿੱਖ ਵੀ ਦਿਸਦੇ। ਅੱਜ ਦੇ ਇਕੱਠ ਨੇ ਗੱਲ ਕੀਤੀ ਆ ਕਿ ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਏ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ, ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ ਇਹ ਨਹੀਂ ਚੱਲਦੀ ਹੈਗੀ। ਕਈਆਂ ਨੇ ਹੋਰਾਂ ਨੇ ਵੀ ਬਹੁਤ ਸੋਹਣੇ ਕੰਮ ਕੀਤੇ, ਪਰ ਕੁਝ ਲੋਕਾਂ ਨੇ ਇਹ ਜਾਣ ਕੇ ਪੰਜਾਬ ਦੇ ਖਿਲਾਫ ਇੱਕ ਬਿਰਤਾਂਤ ਘੜਨ ਦੀ ਕੋਸ਼ਿਸ਼ ਕੀਤੀ, ਭਈ ਫਲਾਣੇ ਨੂੰ ਜੀ ਇਹ ਜਾਣ ਕੇ ਮਦਦ ਨਹੀਂ ਦਿੰਦੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਬੈਠਾ ਔਰ ਗੁਰੂ ਤੋਂ ਡਰ ਕੇ ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ, ਜਿਹੜੇ ਸਾਡੇ ਨੌਜਵਾਨ ਰਾਸ਼ਨ ਵੰਡ ਰਹੇ ਹੁੰਦੇ ਸੀ, ਉਹ ਜਿਹੜੀ ਵੀ ਲਾਈਨ ਲੱਗੀ ਹੁੰਦੀ, ਜਿਹੜਾ ਵੀ ਆਉਂਦਾ ਸੀ ਉਹਨੂੰ ਦਿੰਦੇ ਸੀ। ਕੋਈ ਕਿਸੇ ਨੂੰ ਇਹ ਥੋੜ੍ਹਾ ਪੁੱਛਦਾ ਵਾ ਵੀ ਤੇਰਾ ਘਰ ਕਿੱਥੇ ਆ, ਤੇਰੀ ਜਾਤ ਕਿਹੜੀ ਆ। ਇਹ ਪੰਜਾਬ ਵਿੱਚ ਤੇ ਹੈ ਹੀ ਨਹੀਂ, ਕਿਉਂਕਿ ਗੁਰੂਆਂ ਦਾ ਪੰਜਾਬ ਆ, ਇੱਥੇ ਵਿਤਕਰੇ ਨਹੀਂ ਹੈਗੇ। ਵਿਤਕਰੇ ਕਿਸੇ ਨੇ ਵੇਖਣੇ ਤੇ ਮੈਂ ਹੁਣ ਕੱਲ੍ਹ ਪਰਸੋਂ ਅਦਰ ਸਟੇਟ ਜਾ ਕੇ ਆਇਆ, ਵੇਖੋ ਉੱਥੇ ਕੀ ਹੁੰਦੇ ਆ। ਬਿਲਕੁਲ ਨਿਰਪੱਖ ਤੌਰ ਤੇ ਸਾਡੇ ਨੌਜਵਾਨ ਜਾਂ ਸੰਸਥਾਵਾਂ ਨੇ ਸੇਵਾ ਕੀਤੀ, ਪਰ ਕੁਛ ਇੱਕ ਬੰਦਿਆਂ ਨੇ ਐਵੇਂ ਬਾਹਰੋਂ ਸਿੱਖ ਵੀ ਦਿਸਦੇ। ਅੱਜ ਦੇ ਇਕੱਠ ਨੇ ਗੱਲ ਕੀਤੀ ਆ ਕਿ ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਏ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ, ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ, ਇਹ ਨਹੀਂ ਚੱਲਦੀ ਹੈਗੀ।
ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।